ਹਾਂਜੀ ਪੰਜਾਬੀਓ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਾਂ ਪਹਿਲਾਂ ਕੁਝ ਵੀਡੀਓ ਨਹੀਂ ਪਾਉਂਦੇ ਕੁਝ ਕਰਕੇ ਆਪਾਂ ਤੁਹਾਨੂੰ ਅਗਾੜੀ ਜਾ ਕੇ ਦੱਸਾਂਗੇ। ਪਹਿਲਾਂ ਹੁਣ ਆਪਾਂ ਤਾਂ ਦੱਸ ਦਈਏ ਵੀ ਅਮਰੀਕਾ ਜਿਹੜੇ ਡਿਪੋਰਟ ਹੋ ਰਹੇ ਨੇ, ਉਹਨਾਂ ਬਾਰੇ ਆਪਾਂ ਅੱਜ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਆਪਾਂ ਗੱਲ ਕਰਾਂਗੇ ਵੀ ਮੋਦੀ ਸਰਕਾਰ ਨੇ ਵੱਡਾ ਬਿਆਨ ਦਿੱਤਾ ਵੀ ਟਰੰਪ ਨਾਲ ਉਹਨਾਂ ਨੇ ਮੀਟਿੰਗ ਕੀਤੀ, ਉਹਨਾਂ ਦੱਸਿਆ ਹੋਇਆ ਕਿ ਜਿਹੜੇ ਵੀ ਪੰਜਾਬੀ ਅਨਲੀਗਲ ਭਾਰਤੀ ਜਿਹੜੇ ਵੀ ਅਨਲੀਗਲ ਰਹਿ ਰਹੇ ਨੇ ਇੱਥੇ ਵਿਦੇਸ਼ਾਂ ਦੇ ਵਿੱਚ, ਉਹਨਾਂ ਨੂੰ ਆਪਾਂ ਭਾਰਤ ਵਿੱਚ ਲੈ ਆਵਾਂਗੇ। ਉਹਨਾਂ ਬਾਰੇ ਆਪਾਂ ਪੂਰੀ ਡਿਟੇਲ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਅੱਜ ਆਪਾਂ ਤੁਹਾਡੇ ਨਾਲ ਪੂਰੀ ਗੱਲ ਕਰਾਂਗੇ। ਅਮਰੀਕਾ ਤੋਂ ਅੱਜ ਇੱਕ ਹੋਰ ਜਹਾਜ਼ ਆਵੇਗਾ, ਹੋਏਗਾ ਡਿਪੋਰਟ। ਡਿਪੋਰਟ ਹੋਏ ਇੱਕ ਸੌ ਚੌਦਾਂ ਭਾਰਤੀ ਅੱਜ ਦੇਸ਼ ਪਰਤ ਰਹੇ ਨੇ। ਰਾਤ ਨੂੰ ਦਸ ਵਜੇ ਜਹਾਜ਼ ਲੈਂਡ ਕਰੇਗਾ। ਡਿਪੋਰਟ ਹੋਏ ਇੱਕ ਸੌ ਉੱਨੀ ਲੋਕਾਂ ਦੇ ਵਿੱਚੋਂ ਸਤਾਹਠ ਪੰਜਾਬੀ ਦੇ ਨਾਲ ਤਾਲੁਕ ਰੱਖਦੇ ਨੇ। ਡਿਪੋਰਟਰਸ ਨੂੰ ਰਿਸੀਵ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਪਹੁੰਚਣਗੇ ਅੰਮ੍ਰਿਤਸਰ ਏਅਰਪੋਰਟ, ਉਹਨਾਂ ਨੂੰ ਰਿਸੀਵ ਕੀਤਾ ਜਾਏਗਾ। ਕੱਲ੍ਹ ਵੀ ਅਮਰੀਕਾ ਤੋਂ ਇੱਕ ਹੋਰ ਜਹਾਜ਼ ਆਵੇਗਾ। ਕੱਲ੍ਹ ਵਾਲੇ ਜਹਾਜ਼ ਦੇ ਵਿੱਚ ਇੱਕ ਸੌ ਸਤਵੰਜਾ ਭਾਰਤੀ ਡਿਪੋਰਟ ਹੋਣਗੇ। ਅੱਜ ਤੇ ਕੱਲ੍ਹ ਦੇ ਮਿਲਾ ਕੇ ਕੁੱਲ ਦੋ ਸੌ ਛਿਹੱਤਰ ਭਾਰਤੀ ਡਿਪੋਰਟ ਹੋਣਗੇ। ਇਸ ਤੋਂ ਪਹਿਲਾਂ ਪੰਜ ਫਰਵਰੀ ਨੂੰ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਸੀ। ਅੱਜ ਵਾਲੇ ਸਤਾਹਠ ਪੰਜਾਬੀ, ਤੇਤੀ ਹਰਿਆਣਾ ਤੋਂ, ਅੱਠ ਗੁਜਰਾਤ ਤੋਂ, ਤਿੰਨ ਉੱਤਰ ਪ੍ਰਦੇਸ਼ ਤੋਂ, ਦੋ ਰਾਜਸਥਾਨ ਤੋਂ, ਦੋ ਮਹਾਰਾਸ਼ਟਰ ਤੋਂ, ਇੱਕ ਗੋਆ ਤੇ ਇੱਕ ਹਿਮਾਚਲ ਪ੍ਰਦੇਸ਼ ਤੇ ਇਸ ਤੋਂ ਇਲਾਵਾ ਇੱਕ ਜੰਮੂ ਕਸ਼ਮੀਰ ਤੋਂ ਦੱਸਿਆ ਜਾ ਰਿਹਾ ਹੈ। ਜਹਾਜ਼ ਨੂੰ ਅੰਮ੍ਰਿਤਸਰ ਉਤਾਰਨ ਤੇ ਸੀਐਮ ਮਾਨ ਨਾਰਾਜ਼। ਸੀਐਮ ਮਾਨ ਕੇਂਦਰ ਸਰਕਾਰ ਨਾਲ ਉਹਨਾਂ ਨੇ ਕਿਹਾ ਵੀ ਪੰਜਾਬ ਨੂੰ ਹੀ ਕਿਉਂ ਬਦਨਾਮ ਕੀਤਾ ਜਾ ਰਿਹਾ ਹੈ, ਬਾਕੀ ਏਅਰਪੋਰਟ ਵੀ ਥਾਵਾਂ 'ਤੇ ਬਣੇ ਹੋਏ ਨੇ, ਇਹਨਾਂ ਜਿਹੜੇ ਡਿਪੋਰਟ ਹੋ ਰਹੇ ਇਹਨਾਂ ਨੂੰ ਅੰਮ੍ਰਿਤਸਰ ਵਿੱਚ ਕਿਉਂ ਹੀ ਉਤਾਰਿਆ ਕਿਉਂ ਉਤਾਰਿਆ ਜਾ ਰਿਹਾ ਹੈ, ਹੋਰ ਵੀ ਥਾਵਾਂ 'ਤੇ ਏਅਰਪੋਰਟ ਬਣੇ ਹੋਏ ਨੇ। ਇਸ ਚੀਜ਼ ਲਈ ਸੀਐਮ ਮਾਨ ਨੇ ਹੋਰ ਵੀ ਭਾਰਤ 'ਤੇ ਕਹਿ ਰਹੇ ਨੇ ਵੀ ਪੰਜਾਬ ਨੂੰ ਹੀ ਕਿਉਂ ਬਦਨਾਮ ਕੀਤਾ ਜਾ, ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ। ਬਾਕੀ ਆਪਾਂ ਮਿਲਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਵੀਡੀਓ ਕਿਉਂ ਨਹੀਂ ਪਾਉਂਦੇ ਰਹੇ। ਆਪਣੇ ਚੈਨਲ 'ਤੇ ਸਟ੍ਰਾਈਕਾਂ ਪੈਣ ਕਰਕੇ ਆਪਾਂ ਵੀਡੀਓ ਨਹੀਂ ਪਾਉਂਦੇ ਰਹੇ। ਹੁਣ ਆਪਾਂ ਤਾਂ ਕੋਸ਼ਿਸ਼ ਕਰਾਂਗੇ ਰੋਜ਼ਾਨਾ ਵੀਡੀਓ ਪਾਉਣ ਦੀ। ਇੱਦਾਂ ਹੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ, ਲਾਈਕ, ਕਮੈਂਟ, ਸ਼ੇਅਰ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਸਾਨੂੰ ਤੁਹਾਡੀ ਸਪੋਰਟ ਦੀ ਹੋਰ ਜ਼ਿਆਦਾ ਲੋੜ ਹੈ। ਪਹਿਲਾਂ ਵੀ ਤੁਸੀਂ ਬਹੁਤ ਜ਼ਿਆਦਾ ਸਪੋਰਟ ਕੀਤੀ, ਹੁਣ ਹੋਰ ਜ਼ਿਆਦਾ ਸਪੋਰਟ ਕਰਨੀ। ਆਪਾਂ ਚੈਨਲ ਨੂੰ ਬਹੁਤ ਉੱਤੇ ਖੜਨਾ ਹੈ, ਗਰੋ ਕਰਨਾ ਚੈਨਲ ਨੂੰ। ਇਸ ਕਰਕੇ ਲਾਈਕ, ਕਮੈਂਟ, ਸ਼ੇਅਰ, ਵੀਡੀਓਜ਼ ਚੰਗੀ ਲੱਗੀ ਤਾਂ ਹੋਰ ਦੱਬ ਕੇ ਸ਼ੇਅਰ ਕਰਨੀ ਹੈ ਤੁਸੀਂ। ਇੱਦਾਂ ਹੀ ਪਿਆਰ ਕਰਦੇ ਰਹੋ ਅਤੇ ਇਸ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਨਾ ਹੈ। ਇਹ ਪਤਾ ਨਾ ਲੱਗੇ ਵੀ ਜਿੱਦਾਂ ਮੈਂ ਵੀਡੀਓ ਨਹੀਂ ਪਾਉਂਦਾ, ਕਮੀ ਪੇਸ਼ੀ ਕੋਈ ਨਾ ਹੋਵੇ, ਸਾਡੇ ਵੱਲੋਂ ਕਮੀ ਪੇਸ਼ੀ ਕੋਈ ਨਹੀਂ, ਤੁਹਾਡੇ ਵੱਲੋਂ ਕੋਈ ਕਮੀ ਪੇਸ਼ੀ ਨਾ ਹੋਵੇ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।